Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਤਾਂ ਗੱਲਬਾਤ ਕਰਨੀ ਹੈ ਆਪਾਂ, ਸੋਮਵਾਰ ਨੂੰ thanks giving ਡੇ ਆ, ਛੁੱਟੀ ਹੈ, ਤੇ ਉਸ ਦਿਨ ਬਾਰੇ ਕੁਝ ਅਪਡੇਟਸ ਨੇ ਤੁਹਾਡੇ ਨਾਲ ਉਹ ਸਾਂਝੀਆਂ ਕਰਨਾ। ਦੂਜਾ, ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਨਸ਼ੇ ਦੇ ਨਾਲ ਮੌਤਾਂ ਲਗਾਤਾਰ ਜਾਰੀ ਨੇ। ਤੀਜੀ ਗੱਲਬਾਤ, ਸਰੀ ਫੂਡ ਬੈਂਕ ਦੇ ਵਿੱਚ ਫੂਡ ਦੀ ਮੰਗ ਦੇ ਵਿੱਚ ਰਿਕਾਰਡ ਵਾਧਾ ਹੋਇਆ। ਚੌਥੀ ਗੱਲਬਾਤ ਕਰਨੀ ਹੈ ਕਿ ਪ੍ਰਧਾਨ ਮੰਤਰੀ ਵੱਲੋਂ ਘੱਟ ਆਮਦਨ ਵਾਲੇ ਕੈਨੇਡਾ ਵਾਸੀਆਂ ਲਈ ਖਾਸ ਪਲਾਨ ਦੀ ਅਨਾਉਂਸਮੈਂਟ ਕੀਤੀ ਗਈ ਹੈ ਤੇ BC ਤੇ ਅਲਬਰਟਾ ਦੇ ਵਿਚਕਾਰ ਜਿਹੜਾ ਪਾਈਪਲਾਈਨ ਸੰਬੰਧੀ ਰੇੜਕਾ ਲਗਾਤਾਰ ਜਾਰੀ ਆ, ਇਹਦੇ ਬਾਰੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲੀ ਗੱਲਬਾਤ ਜਿਹੜੀ ਖਾਸ ਤੌਰ ਦੇ ਉੱਤੇ ਅਸੀਂ ਕਰਨੀ ਆ ਇਹਦੇ ਬਾਰੇ ਕਿ ਜਿਹੜਾ ਸਾਡਾ thanks giving ਆ, ਸੋਮਵਾਰ ਨੂੰ thanks giving ਦੀ ਛੁੱਟੀ ਆ। ਅਸੀਂ ਸਾਰੇ ਜਾਣਦੇ ਹਾਂ ਕਿ ਹਰ ਸਾਲ thanks giving ਹੁੰਦਾ ਆ। ਇਹਦੇ ਸੰਬੰਧੀ ਦੋ ਤਿੰਨ ਮਹੱਤਵਪੂਰਨ ਗੱਲਾਂ ਨੇ। ਸਭ ਤੋਂ ਪਹਿਲਾਂ ਤਾਂ ਜਿਹੜੇ ਫੈਰੀਜ਼ ਦੇ ਵਿੱਚ ਜਾਣ ਵਾਲੇ ਨੇ, ਉੱਥੇ ਬਹੁਤ ਬਿਜ਼ੀ ਟ੍ਰੈਫਿਕ ਹੋਣਾ ਆ ਤੇ ਲਗਭਗ ਸਾਰੀਆਂ ਸੇਲਿੰਗਸ ਹੀ ਫੁੱਲ ਆ ਇਸ thanks giving weekend ਦੇ ਉੱਤੇ। ਸੋ ਪਹਿਲੀ ਗੱਲ ਤਾਂ ਇਹ ਮੰਨ ਕੇ ਚੱਲੋ ਵੀ ਉੱਥੇ ਵੇਟ ਟਾਈਮ ਬਹੁਤ ਆ। ਦੂਜਾ, ਵੈਨਕੂਵਰ ਤੋਂ ਮਤਲਬ ਆਊਟਬਾਊਂਡ ਵਾਲੇ ਜਿਹੜੇ ਨੇ, ਅੱਜ ਜਾਣੀ ਕਿ ਸ਼ੁੱਕਰਵਾਰ ਨੂੰ 10 ਅਕਤੂਬਰ ਨੂੰ ਜਾਣ ਵਾਲੇ ਤੇ ਕੱਲ੍ਹ ਨੂੰ ਸਵੇਰੇ 11 ਅਕਤੂਬਰ ਨੂੰ ਸਵੇਰੇ ਤੇ ਦੁਪਹਿਰ, ਇਹ ਸਭ ਤੋਂ ਬਿਜ਼ੀ ਟਾਈਮ ਆ ਉੱਥੇ ਦਾ, ਉੱਧਰ ਖਿਆਲ ਨਾਲ ਜਾਓ। ਦੂਜਾ, ਜੇ ਤੁਸੀਂ ਵਾਪਸ ਆਉਣਾ ਉੱਧਰੋਂ ਆਈਲੈਂਡ ਤੋਂ, ਐਤਵਾਰ 12 ਅਕਤੂਬਰ ਨੂੰ ਜਿਹੜਾ ਆਫਟਰਨੂਨ ਤੇ ਸੋਮਵਾਰ ਨੂੰ ਸਾਰਾ ਦਿਨ ਉਹ ਬਹੁਤ ਬਿਜ਼ੀ ਆ। ਦੂਜਾ, ਉਹਨਾਂ ਨੇ ਇੱਕ ਖਾਸ ਤੌਰ ਦੇ ਉੱਤੇ ਜਿਹੜੀ ਗੱਲ ਦੱਸੀ ਆ ਕਿ ਜਿਹੜਾ ਬਹੁਤ ਸਟਰੋਂਗਲੀ ਉਹਨਾਂ ਨੇ ਦੱਸਿਆ ਕਿ ਐਡਵਾਂਸ ਦੇ ਵਿੱਚ ਬੁੱਕ ਕਰੋ, ਸਪੈਸ਼ਲੀ ਜਿਹੜੇ ਵੈਨਕੂਵਰ ਆਈਲੈਂਡ ਤੇ ਜਿਹੜਾ ਆਪਣੇ ਸਨਸ਼ਾਈਨ ਕੋਸਟ ਆ ਉਧਰ ਨੂੰ, ਕਿਉਂਕਿ ਬਹੁਤ ਸਾਰੀਆਂ ਸੇਲਿੰਗਸ ਪਹਿਲਾਂ ਹੀ ਲਗਭਗ ਫੁੱਲ ਹੋ ਚੁੱਕੀਆਂ, ਕੋਈ ਵੀ ਜਗ੍ਹਾ ਕਿਸੇ ਫੈਰੀ ਦੇ ਵਿੱਚ ਨਹੀਂ ਆ। ਦੂਜਾ ਹੈ ਕਿ ਪੌਣੇ ਘੰਟੇ ਤੋਂ ਲੈ ਕੇ 1 ਘੰਟਾ 45 ਤੋਂ 60 ਮਿੰਟ ਪਹਿਲਾਂ ਪਹੁੰਚੋ ਉੱਥੇ ਸੇਲਿੰਗ ਟਾਈਮ ਤੋਂ, ਤੇ BC ferry ਦੀ ਵੈਬਸਾਈਟ ਦੇ ਉੱਤੇ ਲਾਈਵ ਅਪਡੇਟ ਚੈੱਕ ਕਰੋ ਵੀ ਕਿਹੜੀ ਡਿਲੇ ਹੋ ਰਹੀ ਹੈ ਜਾਂ ਕਿਹੜੀ ਉੱਥੇ ਹੋ ਰਹੀ ਹੈ। ਪਾਰਕਿੰਗ ਲੋਟ ਪਹਿਲਾਂ ਭਰ ਜਾਂਦੇ ਆ ਵੱਡੇ ਫੈਰੀ ਇਹ ਜਿਹੜੇ ਟਰਮੀਨਲਸ ਦੇ ਉੱਤੇ, ਸੋ ਟਰੈਵਲਰ ਨੂੰ ਕਿਹਾ ਜਾ ਰਿਹਾ ਕਿ ਤੁਸੀਂ ਪਬਲਿਕ ਟਰਾਂਸਪੋਰਟ ਵਰਤੋ ਜਾਂ ਕੋਈ ਡਰੋਪ ਆਫ ਵਰਤੋ, ਕੋਈ ਤੁਹਾਨੂੰ ਉੱਥੇ ਛੱਡ ਜਾਵੇ। ਤੇ ਇਹ ਵੀ ਵੱਡੀ ਸਮੱਸਿਆ। ਜਿਹੜੇ ਵਾਕ ਔਨ ਪੈਸੰਜਰਸ ਨੇ, ਜਿਹੜੇ ਬਿਨਾਂ ਕਾਰ ਤੋਂ ਜਾਂਦੇ ਆ, ਉਹਨਾਂ ਨੂੰ ਵੀ ਪਹਿਲਾਂ ਪਹੁੰਚਣਾ ਚਾਹੀਦਾ ਤਾਂ ਕਿ ਲਾਈਨ ਅਪਸ ਤੋਂ ਬਚਿਆ ਜਾ ਸਕੇ। ਔਨ ਬੋਰਡ ਰਿਮਾਈਂਡਰ ਇਹ ਆ ਕਿ ਜਦੋਂ ਤੁਸੀਂ ਫੈਰੀ ਦੇ ਵਿੱਚ ਪਾਰਕਿੰਗ ਕਰਦੇ ਆ, ਜਿਹੜੇ ਡਰਾਈਵਰ ਨੇ ਉਹਨਾਂ ਨੂੰ ਜਿਹੜਾ ਮਤਲਬ ਜਿਹੜਾ ਬਿਲਕੁਲ ਅਗਲਾ ਜਿਹੜਾ ਵਹੀਕਲ ਆ ਉਹਦੇ ਨੇੜੇ ਪਾਰਕ ਕਰੋ, ਵਿੱਚ ਜਗ੍ਹਾ ਨਾ ਛੱਡੋ। ਕਾਰ ਦੇ ਅਲਾਰਮ ਜਿਹੜੇ ਆ ਉਹ ਬੰਦ ਕਰ ਦਿਓ ਤੇ ਲੋਅਰ ਡੈਕ ਜਿਹੜਾ ਆ ਉਹਦੇ ਵਿੱਚੋਂ ਬਾਹਰ ਰਹੋ। ਹੁਣ ਜਿਹੜੇ ਪੈਟਸ ਨੇ, ਪੈਟਸ ਉਹਨਾਂ ਨੂੰ ਆਗਿਆ ਹੁੰਦੀ ਆ, ਪਰ ਉਹਨਾਂ ਦੇ ਉਹ ਲੀਸ਼ ਪਾਈ ਹੋਵੇ ਜਾਂ ਉਹ ਕੈਰੀਅਰ ਦੇ ਵਿੱਚ ਹੋਣੇ ਚਾਹੀਦੇ ਆ ਤੇ ਉੱਥੇ ਖਾਸ ਏਰੀਏ ਆ ਇਸ ਤਰ੍ਹਾਂ ਦੇ ਜਿੱਥੇ ਤੁਸੀਂ ਜਾਣਾ ਆ। Thanks giving ਡੇ ਆਪਾਂ ਸਾਰੇ ਜਾਣਦੇ ਹਾਂ ਕਿ ਅਮਰੀਕਾ ਦੇ ਵਿੱਚ ਸ਼ੁਰੂ ਹੋਇਆ ਸੀ ਤੇ ਪੂਰੀ ਦੁਨੀਆ ਦੇ ਵਿੱਚ ਬਹੁਤ ਵੱਡੇ ਹਿੱਸੇ ਦੇ ਵਿੱਚ ਇਹ ਮਨਾਇਆ ਜਾਂਦਾ। ਅਰਲੀ 16 ਦੀ ਗੱਲਬਾਤ ਸ਼ੁਰੂ ਹੋਈ ਆ। Thanks giving ਦਾ ਮਤਲਬ ਇਹ ਆ ਕਿ ਪ੍ਰਮਾਤਮਾ ਦਾ thanks ਕਰਨਾ, ਉਹਦਾ ਧੰਨਵਾਦ ਕਰਨਾ, ਜਿਹੜਾ ਹਾਰਵੈਸਟ ਦੇ ਲਈ ਫਸਲ ਕੱਟੀ ਜਾਂਦੀ ਸੀ ਤੇ ਉਹਦੀਆਂ ਜਿਹੜੀਆਂ ਬਲੈਸਿੰਗਸ ਪਿਛਲੇ ਸਾਲ ਰਹੀਆਂ ਉਹ ਸਾਰੇ ਕੁਛ ਦੇ ਉੱਤੇ। ਪਹਿਲਾ thanks giving 1621 ਦੇ ਵਿੱਚ ਜਿਹੜੀ ਇੰਗਲਿਸ਼ ਸੈਟਲਰ ਸੀਗੇ ਉੱਥੇ ਇਹ ਕੀਤਾ ਗਿਆ ਸੀ। ਨੇਟਿਵ ਅਮਰੀਕਨਸ ਨੇ ਉਹਨਾਂ ਨੇ, ਕਿਉਂਕਿ ਫਸਲ ਜਿਹੜੀ ਸਕਸੈਸਫੁਲ ਉਹਦੀ ਹਾਰਵੈਸਟਿੰਗ, ਵਾਢੀ ਮਤਲਬ ਚੰਗੀ ਹੋਣ ਤੋਂ ਬਾਅਦ ਇਹਨੂੰ ਕੀਤਾ ਗਿਆ ਸੀ। ਸੋ ਇਹ ਕਈ ਕਈ ਦਿਨ ਉਸ ਵੇਲੇ ਚੱਲਦਾ ਸੀ, ਪੰਪਕਿਨ, ਬੈਰੀਜ਼ ਤੇ ਹੋਰ ਸਾਰਾ ਕੁਝ। ਫਿਰ ਹੌਲੀ ਹੌਲੀ ਇਸ ਦਿਨ ਦੀ ਛੁੱਟੀ ਹੋਣ ਲੱਗ ਪਈ। Thanks giving ਦਾ ਮਤਲਬ ਆ ਕਿ ਧੰਨਵਾਦ ਕਰਨਾ ਜਾਂ ਧੰਨਵਾਦੀ ਹੋਣਾ ਆਪਣੇ ਪਰਿਵਾਰ ਦਾ, ਫੂਡ ਦਾ, ਫਰੈਂਡਸ ਦਾ, ਸਿਹਤ ਦਾ ਜਾਂ ਹੋਰ ਜਿਹੜੀਆਂ ਵੀ ਬਲੈਸਿੰਗਸ ਨੇ ਤੁਹਾਡੇ ਕੋਲ। ਅਮਰੀਕਾ ਦੇ ਵਿੱਚ ਜਿਹੜੀਆਂ ਇਹ ਟ੍ਰੈਡੀਸ਼ਨਸ ਬਹੁਤ ਲੰਬੇ ਸਮੇਂ ਤੋਂ ਚੱਲੀਆਂ ਆਉਂਦੀਆਂ ਤੇ ਉਹ ਇਹਨੂੰ ਇਸ ਤਰੀਕੇ ਦੇ ਨਾਲ ਹਮੇਸ਼ਾ ਹੀ ਜਿਹੜੇ ਮਨਾਉਂਦੇ ਆ। ਹੁਣ ਇੱਥੇ ਕਿਉਂਕਿ ਅਸੀਂ ਅਮਰੀਕਾ ਦਾ ਜ਼ਿਕਰ ਕਰ ਰਹੇ ਹਾਂ, ਜਿਹੜੇ ਲੋਕ ਇਸ ਵੇਲੇ ਟਰੈਵਲ ਕਰ ਰਹੇ ਨੇ, ਕੁਝ ਕੈਨੇਡੀਅਨ ਜਿਹੜੇ ਉਹ ਅਮਰੀਕਾ ਨੂੰ thanks giving ਉੱਤੇ ਟਰੈਵਲ ਕਰਦੇ ਆ ਤੇ ਉਹਨਾਂ ਨੂੰ ਕੁਝ ਐਕਸਟਰਾ ਟੈਕਸਸ, ਜਿਹੜੇ ਸਰ ਟੈਕਸਸ ਨੇ, ਉਹ ਆਉਣ ਵੇਲੇ ਕੈਨੇਡਾ ਦੇ ਵਿੱਚ ਦੇਣੇ ਪੈਣਗੇ ਜੋ ਕੁਝ ਉਹ ਉੱਥੋਂ ਲੈ ਕੇ ਆਉਂਦੇ ਆ। ਪਹਿਲੇ ਸਮੇਂ ਦੇ ਵਿੱਚ ਇਹਦੇ ਉੱਤੇ ਉਨੀਆਂ ਪਾਬੰਦੀਆਂ ਨਹੀਂ ਸੀ, ਪਰ ਹੌਲੀ ਹੌਲੀ ਇਹਦੇ ਉੱਤੇ ਪਾਬੰਦੀਆਂ ਲੱਗੀਆਂ। ਖਾਸ ਤੌਰ ਦੇ ਉੱਤੇ ਆ ਜਿਹੜਾ ਟੈਰਿਫ ਆ, ਇਸ ਵੇਲੇ ਜਿੰਨੀ ਟੈਰਿਫ ਦੀ ਜਿਹੜੀ ਚਰਚਾ ਚੱਲ ਰਹੀ ਆ ਉਹਦਾ, ਤੇ ਉਹਦੇ ਤੋਂ ਬਾਅਦ ਫਿਰ ਜਿਹੜਾ ਇਹਦੇ ਬਾਰੇ ਕਿਹਾ ਜਾ ਰਿਹਾ ਕਿ ਤੁਹਾਨੂੰ ਜੇ ਤੁਸੀਂ ਅਮਰੀਕਾ ਨੂੰ ਟਰੈਵਲ ਕਰ ਰਹੇ ਹੋ ਤੇ ਉਧਰਲੇ ਪਾਸੇ ਆਪਣਾ ਥੋੜ੍ਹਾ ਜਿਹਾ ਖਾਸ ਤੌਰ ਦੇ ਉੱਤੇ ਜਿਹੜਾ ਧਿਆਨ ਰੱਖਿਆ ਜਾਵੇ ਤਾਂ ਹੀ ਉੱਧਰ ਜਾਇਆ ਜਾਵੇ, ਨਹੀਂ ਤਾਂ ਕਿਉਂਕਿ ਬਹੁਤ ਬਿਜ਼ੀ ਸਮਾਂ ਆ, ਇਹਦੇ ਵਿੱਚ ਕਿਤੇ ਨਾ ਕਿਤੇ ਜਿਹੜੀਆਂ ਸਮੱਸਿਆਵਾਂ ਤੁਹਾਨੂੰ ਉਸ ਕਿਸਮ ਦੀਆਂ ਉਧਰਲੇ ਪਾਸੇ ਆ ਸਕਦੀਆਂ ਆ। ਉਹਨਾਂ ਦੇ ਵਿੱਚ ਦੂਜਾ ਇਹ ਆ ਕਿ ਕੁਛ ਐਗਜ਼ੈਂਪਸ਼ਨਸ ਵੀ ਆ। ਕੈਨੇਡੀਅਨ ਇੱਥੇ ਕੁਛ ਡਿਊਟੀ ਫ੍ਰੀ, ਜਿਵੇਂ ਸੋਵੀਨਾਰ ਆ, ਕੋਈ ਅਲਕੋਹਲ ਆ ਜਾਂ ਟੋਬੈਕੋ ਆ, ਉਹ ਲਿਆ ਸਕਦੇ, ਪਰ ਉਹਦੀ ਇੱਕ ਲਿਮਟ ਆ ਕਿ ਤੁਸੀਂ ਜਾਣਦੇ ਆ ਕਿੰਨੀ ਲਿਆ ਸਕਦੇ, ਉਹਦਾ ਖਾਸ ਤੌਰ ਦੇ ਉੱਤੇ ਖਿਆਲ ਰੱਖਿਆ ਜਾਵੇ। ਕੁਛ ਚੀਜ਼ਾਂ ਤੁਸੀਂ ਨਹੀਂ ਲਿਆ ਸਕਦੇ, ਮਤਲਬ ਕੋਈ ਵੀ ਹੋਮਮੇਡ ਫੂਡ ਆ ਉੱਥੋਂ, ਕੋਈ ਟਰਕੀ ਲੈਫਟ ਓਵਰ, ਹੁਣ thanks giving ਦੇ ਉੱਤੇ ਜਿਵੇਂ ਸਾਰੇ ਉੱਥੇ ਜਾ ਕੇ ਖਾਂਦੇ ਪੀਂਦੇ ਆ ਤੇ ਜਿਹੜਾ ਬਚਿਆ ਤੁਸੀਂ ਇੱਧਰਲੇ ਪਾਸੇ ਨਹੀਂ ਲਿਆ ਸਕਦੇ। ਕੋਈ ਪੋਲਟਰੀ ਜਾਂ ਕੁਛ ਜਿਹੜੇ ਬਰਡਸ ਨੇ ਉਹ, ਜਾਂ ਕੋਈ ਹਥਿਆਰ ਨੇ ਜਾਂ ਕੁਛ ਨਾਰਕੋਟਿਕਸ ਨੇ, ਉਹ ਨਹੀਂ ਲਿਆ ਸਕਦੇ। ਇਸ ਗੱਲ ਦਾ ਵੀ ਜਿਹੜਾ ਖਿਆਲ ਰੱਖਿਆ ਜਾਵੇ, ਨਹੀਂ ਤਾਂ ਤੁਹਾਨੂੰ ਬਾਰਡਰ ਦੇ ਉੱਤੇ ਸਮੱਸਿਆ ਦਾ ਸਾਹਮਣਾ ਕਰਨਾ ਪੈ ਸਕਦਾ ਹੈ।
ਅਗਲੀ ਗੱਲਬਾਤ, ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਨਸ਼ੇ ਨਾਲ ਹੋਣ ਵਾਲੀਆਂ ਮੌਤਾਂ ਲਗਾਤਾਰ ਜਾਰੀ ਨੇ, ਇਹ ਘਟ ਨਹੀਂ ਰਹੀਆਂ। ਘਟੀਆਂ ਨੇ ਥੋੜ੍ਹੀਆਂ ਜਿਹੀਆਂ, ਪਰ ਇੰਨੀਆਂ ਜ਼ਿਆਦਾ ਨਹੀਂ। ਹੁਣ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਜਿਹੜੀ ਰਿਪੋਰਟ ਆਈ, ਉਹਦੇ ਵਿੱਚ ਇਹ ਦੱਸਿਆ ਗਿਆ ਕਿ 153 ਲੋਕਾਂ ਦੀ ਜੁਲਾਈ ਦੇ ਵਿੱਚ ਮੌਤ ਹੋਈ ਆ ਓਵਰਡੋਜ਼ ਦੇ ਨਾਲ। 149 ਲੋਕਾਂ ਦੀ ਮੌਤ ਅਗਸਤ ਦੇ ਵਿੱਚ ਹੋਈ ਆ, ਜਿਹੜੀ ਅਨਰੈਗੂਲੇਟਡ ਯਾਨੀ ਕਿ ਇਲੀਗਲ ਜਾਂ ਸਟਰੀਟ ਡਰੱਗਸ ਲਈਆਂ। BC ਕੋਰਨਰਸ ਸਰਵਿਸ ਦੀ ਇਹ ਰਿਪੋਰਟ ਆਈ ਆ। ਦੱਸਿਆ ਜਾ ਰਿਹਾ ਕਿ ਇਹਦਾ ਮਤਲਬ ਇਹ ਆ ਕਿ ਲਗਭਗ 5 ਲੋਕ ਰੋਜ਼ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਜ਼ਹਿਰੀਲੇ ਨਸ਼ੇ ਕਰਕੇ ਮਰ ਰਹੇ ਆ। ਇਹ ਦੱਸਦਾ ਆ ਕਿ ਜਿਹੜਾ ਡਰੱਗ ਕ੍ਰਾਈਸਿਸ ਆ, ਹਜੇ ਵੀ ਹਟਿਆ ਨਹੀਂ, ਉੱਥੇ ਦਾ ਉੱਥੇ ਹੀ ਆ। ਹੁਣ ਜਦੋਂ ਇਹਦਾ ਮੁਕਾਬਲਾ ਅਸੀਂ ਪਿਛਲੇ ਮਹੀਨਿਆਂ ਦੇ ਨਾਲ ਕਰਕੇ ਦੇਖਦੇ ਹਾਂ ਤੇ ਨੰਬਰ ਥੋੜ੍ਹੇ ਜਿਹੇ ਪਿਛਲੇ ਮਹੀਨਿਆਂ ਦੇ ਮੁਕਾਬਲੇ ਥੋੜ੍ਹੇ ਜਿਹੇ ਜ਼ਿਆਦਾ ਨੇ। ਮਈ ਦੇ ਵਿੱਚ 145 ਮੌਤਾਂ ਹੋਈਆਂ ਸੀ, ਜੂਨ ਦੇ ਵਿੱਚ 147 ਹੋਈਆਂ ਸੀ ਤੇ ਦੇਖ ਲਓ ਜੁਲਾਈ ਦੇ ਵਿੱਚ 149 ਤੇ ਜੁਲਾਈ ਦੇ ਵਿੱਚ 153 ਤੇ ਅਗਸਤ ਦੇ ਵਿੱਚ 149। ਸੋ ਜੇ ਇਹਨੂੰ ਮਈ ਤੇ ਜੂਨ ਦੇ ਮੁਕਾਬਲੇ ਦੇਖਿਆ ਜਾਈਏ ਤੇ ਗਿਣਤੀ ਜ਼ਿਆਦਾ ਆ। ਸੋ ਅਸਲ ਦੇ ਵਿੱਚ ਇਹ ਵੀ ਆ ਕਿ ਇੱਕ ਮਤਲਬ ਇਹ ਬਹੁਤ ਜ਼ਿਆਦਾ ਡਿਕਲਾਈਨ ਵੀ ਨਹੀਂ ਆ ਤੇ ਬਹੁਤ ਜ਼ਿਆਦਾ ਕੋਈ ਇਹ ਉੱਪਰ ਵੱਲੋਂ ਵੀ ਨਹੀਂ ਜਾ ਰਿਹਾ ਕ੍ਰਾਈਸਿਸ, ਪਰ ਸਟੈਡੀ ਆ ਤੇ ਡੇਂਜਰਸ ਲੈਵਲ ਦੇ ਉੱਤੇ ਆ, ਇਹਦੇ ਤੇ ਫਰਕ ਨਹੀਂ ਕੋਈ ਪੈ ਰਿਹਾ। ਹੁਣ ਜਿਹੜੀ ਸਭ ਤੋਂ ਜ਼ਿਆਦਾ ਮੌਤਾਂ ਹੋਈਆਂ ਨੇ, ਉਹ ਫਰੇਜ਼ਰ ਹੈਲਥ ਤੇ ਵੈਨਕੂਵਰ ਕੋਸਟਲ ਹੈਲਥ ਰੀਜਨਸ ਦੇ ਵਿੱਚ, ਉਹ ਏਰੀਆ ਜਿਹੜਾ ਇਸੇ ਏਰੀਆ ਦੇ ਵਿੱਚ ਸਰੀ ਆਉਂਦਾ, ਵੈਨਕੂਵਰ ਆਉਂਦਾ, ਬਰਨਬੀ, ਰਿਚਮੰਡ ਤੇ ਨੇੜੇ ਤੇੜੇ ਦੇ ਹੋਰ ਸ਼ਹਿਰ ਆਉਂਦੇ ਆ। ਹੁਣ ਦੋ ਰੀਜਨ, ਇਹਨਾਂ ਦੇ ਵਿੱਚ ਅੱਧੇ ਤੋਂ ਜ਼ਿਆਦਾ ਮੌਤਾਂ ਇੱਥੇ ਹੋਈਆਂ ਨੇ ਪ੍ਰੋਵਿੰਸ ਦੇ ਵਿੱਚ। ਜਿਹੜੇ ਲੋਕਾਂ ਦੀ ਮੌਤ ਹੋਈ ਆ, ਉਹਨਾਂ ਦੇ ਵਿੱਚ 30 ਸਾਲ ਤੋਂ ਲੈ ਕੇ 59 ਸਾਲ ਦੀ ਉਮਰ ਵਾਲੇ ਜ਼ਿਆਦਾ ਲੋਕ ਆ ਤੇ ਇਹੀ ਜ਼ਿਆਦਾ ਰਿਸਕ ਦੇ ਉੱਤੇ ਆ। 78% ਜੇ ਦੇਖਿਆ ਜਾਵੇ ਜਿਹਨਾਂ ਦੀ ਮੌਤ ਹੋਈ ਆ ਤਾਂ ਉਹ ਪੁਰਸ਼ ਨੇ, ਬਾਕੀ ਜਿਹੜੀਆਂ ਔਰਤਾਂ ਨੇ। ਸੋ ਇਹਦਾ ਮਤਲਬ ਇਹ ਆ ਕਿ ਜਿਹੜੇ ਮੈਨ ਨੇ, ਉਹਨਾਂ ਦੇ ਉੱਤੇ ਇਹਦਾ ਅਸਰ ਜ਼ਿਆਦਾ ਪੈ ਰਿਹਾ। ਕਾਜ਼ ਬੜਾ ਪੁਰਾਣਾ ਆ ਤੇ ਉਹੀ ਕਾਜ਼ ਆ ਫੈਂਟਾਨਿਲ। ਫੈਂਟਾਨਿਲ ਇੱਕ ਬਹੁਤ ਸਟਰੋਂਗ ਤੇ ਖਤਰਨਾਕ ਡਰੱਗ ਆ। ਬਿਲਕੁਲ ਇਹ ਡਰੱਗ ਜਿਹੜੀ ਆ 70% ਉਹਦੇ ਵਿੱਚ ਪਾਈ ਗਈ ਆ, ਜਿਹੜੀਆਂ ਮੌਤਾਂ ਹੋਈਆਂ ਜਿਹੜੇ ਨਸ਼ੇ ਕਰਨ ਦੇ ਨਾਲ। ਇਹਦੀ ਬਹੁਤ ਛੋਟੀ ਜਿਹੀ ਅਮਾਉਂਟ ਅਸਲ ਦੇ ਵਿੱਚ ਡੈਡਲੀ ਹੋ ਸਕਦੀ ਆ, ਸਪੈਸ਼ਲੀ ਜਦੋਂ ਇਹਨੂੰ ਸਟਰੀਟ ਡਰੱਗ ਦੇ ਨਾਲ ਮਿਲਾ ਕੇ ਦਿੱਤਾ ਜਾਂਦਾ। ਅਨਰੈਗੂਲੇਟਡ ਡਰੱਗ ਅਸਲ ਦੇ ਵਿੱਚ ਜਿਹੜੀ ਸਟਰੀਟ ਦੇ ਉੱਤੋਂ ਮਿਲਦੀ ਹੈ, ਜਿਹੜੀ ਕੋਈ ਲੀਗਲੀ ਨਹੀਂ ਵੇਚੀ ਜਾ ਰਹੀ, ਉਹਨੂੰ ਲੈ ਰਹੇ ਨੇ ਲੋਕ। ਸੋ ਉਹਨੂੰ ਯੂਜ਼ਰ ਨੂੰ ਪਤਾ ਹੀ ਨਹੀਂ ਕਿ ਇਹਦੇ ਵਿੱਚ ਇਹਦੀ ਮਤਲਬ ਕਿੰਨੀ ਪਾਈ ਹੈ ਤੇ ਕੀ ਇਹਦੇ ਵਿੱਚ ਹੈਗਾ ਜਾਂ ਕਿੰਨੀ ਇਹਦੇ ਵਿੱਚ ਜ਼ਹਿਰੀਲੀ ਚੀਜ਼ ਪਈ ਆ। ਪਬਲਿਕ ਹੈਲਥ ਕ੍ਰਾਈਸਿਸ ਲਗਾਤਾਰ ਇਹ 2016 ਤੋਂ ਹੈਲਥ ਐਮਰਜੈਂਸੀ ਡਿਕਲੇਅਰ ਕੀਤੀ ਹੈ ਬ੍ਰਿਟਿਸ਼ ਕੋਲੰਬੀਆ ਦੇ ਵਿੱਚ। ਜਿਹੜੀਆਂ ਟੌਕਸਿਕ ਡਰੱਗ ਡੈਥਸ ਨੇ ਲਗਾਤਾਰ ਜਾਰੀ ਨੇ, ਬਾਵਜੂਦ ਇਹਦੇ ਪ੍ਰੀਵੈਂਸ਼ਨ ਐਫਰਟਸ ਦੇ, ਜਿਹੜੀ ਸੇਫ ਸਪਲਾਈ, ਓਵਰਡੋਜ਼ ਜਿਹੜੀਆਂ ਸਾਈਟਸ ਨੇ, ਨਲੈਕਸੋਨ ਨੇ, ਕਈ ਸੈਂਕੜੇ ਮੌਤਾਂ ਜਿਹੜੀਆਂ ਉਹ ਲਗਾਤਾਰ ਹਰ ਮਹੀਨੇ ਲਗਾਤਾਰ ਹੋ ਰਹੀਆਂ ਨੇ। ਹੁਣ ਜਿਹੜੀਆਂ ਕੋਰਨਰ ਸਰਵਿਸਿਜ਼ ਦਾ ਸੁਨੇਹਾ, ਕੋਰਨਰਜ਼ ਸਰਵਿਸ ਦਾ ਸੁਨੇਹਾ ਕੀ ਆ ਇਸ ਥਾਂ ਦੇ ਉੱਤੇ ਕਿ ਇਹ ਕ੍ਰਾਈਸਿਸ ਦੱਸਦਾ ਆ ਕਿ ਇਸ ਵੇਲੇ ਬਹੁਤ ਜ਼ਿਆਦਾ ਸੇਫ ਰਹਿਣ ਦੀ ਲੋੜ ਆ, ਜਿਹੜੀ ਰੈਗੂਲੇਟਡ ਐਕਸੈਸ ਹੋਣੀ ਚਾਹੀਦੀ ਆ ਡਰੱਗਸ ਦੀ, ਮੈਂਟਲ ਹੈਲਥ support ਹੋਣੀ ਚਾਹੀਦੀ ਆ ਤੇ ਤੁਹਾਨੂੰ ਇਸ ਗੱਲ ਬਾਰੇ ਪਤਾ ਹੋਣਾ ਚਾਹੀਦਾ ਕਿ ਅਸੀਂ ਇਸ ਵੇਲੇ ਹੈਲਥ ਐਮਰਜੈਂਸੀ ਦੇ ਵਿੱਚੋਂ ਨਿਕਲ ਰਹੇ ਹਾਂ। ਤੁਸੀਂ ਸੋਚ ਕੇ ਦੇਖੋ, ਕਿਸੇ ਐਕਸੀਡੈਂਟ ਦੇ ਵਿੱਚ ਜਾਂ ਕਿਸੇ ਹੋਰ ਕੰਮਕਾਰ ਦੇ ਵਿੱਚ ਇੱਕ ਮੌਤ ਹੋ ਜੇ, ਅਖਬਾਰ ਦੀ ਪਹਿਲੀ ਸੁਰਖੀ ਹੁੰਦੀ ਵੀ ਉੱਥੇ ਆ ਇੱਕ ਕੀਮਤੀ ਮਨੁੱਖੀ ਜਾਨ ਚਲੇਗੀ। ਇੱਥੇ ਪੰਜ ਜਾਨਾਂ ਰੋਜ਼ ਜਾ ਰਹੀਆਂ ਤੇ 2016 ਤੋਂ ਲੈ ਕੇ ਲਗਾਤਾਰ ਜਾ ਰਹੀਆਂ ਰੋਜ਼ ਹੀ। ਇਹ ਫੈਂਟਾਨਿਲ ਬਹੁਤ ਵੱਡਾ ਫੈਕਟਰ ਹੈ। ਸਰਕਾਰ ਨੇ ਕਈ ਤਰ੍ਹਾਂ ਦੇ ਯਤਨ ਕੀਤੇ ਆ, ਥੋੜ੍ਹੀ ਬਹੁਤੀ ਘਟੀਆਂ ਵੀ ਆ, ਪਰ ਹਜੇ ਤੱਕ ਇਹ ਜਿਹੜੀਆਂ ਹੈਗੀ ਆ ਰੁਕਣ ਦਾ ਨਾਂ ਨਹੀਂ ਲੈ ਰਹੀਆਂ, ਜਿਹੜੀ ਕਿ ਇੱਕ ਬਹੁਤ ਵੱਡੀ ਚਿੰਤਾ ਸਾਰਿਆਂ ਦੇ ਲਈ ਇਸ ਵੇਲੇ ਬਣੀ ਹੋਈ ਹੈ। ਅਗਲੀ ਗੱਲਬਾਤ ਸਰੀ ਫੂਡ ਬੈਂਕ ਬਾਰੇ। ਸਰੀ ਫੂਡ ਬੈਂਕ ਨੇ ਇੱਕ ਆਪਣੀ ਰਿਪੋਰਟ ਦਿੱਤੀ ਹੈ, ਜਿਹੜੀ ਕਿ ਰਿਪੋਰਟ ਦੇਖ ਕੇ ਸ਼ਾਇਦ ਹੀ ਕੋਈ, ਮਤਲਬ ਕੋਈ ਵੀ ਖੁਸ਼ ਨਹੀਂ ਹੋਊਗਾ। ਇੱਕ ਤੇ ਚੰਗੀ ਗੱਲ ਇਹ ਕਹਿ ਰਹੀ ਹੈ ਸਰੀ ਫੂਡ ਬੈਂਕ ਕਿ ਅਸੀਂ ਬਹੁਤ ਲੋਕਾਂ ਦੀ ਮਦਦ ਕਰ ਰਹੇ ਹਾਂ ਜਾਂ ਇਹਨਾਂ ਲੋਕਾਂ ਦੀ ਮਦਦ ਕਰ ਰਹੇ ਹਾਂ ਜਿਨ੍ਹਾਂ ਦੀ ਪਹਿਲਾਂ ਨਹੀਂ ਕਰਦੇ ਸੀ। ਮਤਲਬ ਕੀ ਹੈ ਕਿ 21,000 ਲੋਕ ਹਰ ਮਹੀਨੇ ਪਲੱਸ 60 ਨਵੇਂ ਪਰਿਵਾਰ, ਯਾਨੀ ਕਿ 120 ਤੋਂ 150 ਹੋਰ ਲੋਕ ਇਹਨਾਂ ਨੇ ਅਗਸਤ ਤੇ ਸਤੰਬਰ ਦੇ ਵਿਚਕਾਰ ਇੰਨੇ ਲੋਕਾਂ ਦੀ ਮਦਦ ਕੀਤੀ ਹੈ, ਜਿਹੜੀ ਕਿ ਬਹੁਤ ਚੰਗੀ ਗੱਲ ਆ। 21,000 ਲੋਕ ਮਹੀਨੇ ਦੇ ਵਿੱਚ, 60 ਨਵੇਂ ਪਰਿਵਾਰ, 100 150 ਲੋਕ ਉਹਦੇ ਵਿੱਚ ਪਰਿਵਾਰ ਦੇ, ਇਹ ਬਹੁਤ ਚੰਗੀ ਗੱਲ ਆ। ਪਰ ਦੂਜਾ ਇਹ ਆ, ਜਿਹੜੀ ਉਹਨਾਂ ਦੀ ਐਗਜ਼ੀਕਿਊਟਿਵ ਡਾਇਰੈਕਟਰ ਆ ਕਿਮ ਸੈਵੇਜ, ਉਹਨੇ ਉਹ ਕਿਹਾ ਕਿ ਇਹ ਜਿਹੜੇ ਜਿੰਨੇ ਲੋਕ ਆ ਰਹੇ ਆ, ਇਹ ਅਸਲ ਦੇ ਵਿੱਚ ਇਹ ਲਗਾਤਾਰ ਵੱਧ ਰਹੇ ਆ। ਮਤਲਬ ਇਹ ਹੁਣ ਸਰੀ ਫੂਡ ਬੈਂਕ ਇੰਨੇ ਲੋਕਾਂ ਦੀ ਮਦਦ ਕਰ ਰਹੀ ਹੈ, ਇਹ ਚੰਗੀ ਗੱਲ ਆ ਤੇ ਇਹ ਹੋਰ ਲੋਕਾਂ ਦੀ ਮਦਦ ਕਰੇ, ਉਹ ਵੀ ਚੰਗੀ ਗੱਲ ਆ। ਪਰ ਇਹਦੇ ਵਿੱਚ ਮਾੜੀ ਗੱਲ ਇਹ ਆ ਕਿ ਇਹਦਾ ਮਤਲਬ ਇਹ ਆ ਕਿ ਜਿਹੜੇ ਲੋਕ ਆਪਣਾ ਰੋਟੀ ਪਾਣੀ ਦਾ ਪ੍ਰਬੰਧ ਆਪ ਨਹੀਂ ਕਰ ਸਕਦੇ ਸਰੀ ਦੇ ਵਿੱਚ ਜਾਂ ਇਹਦੇ ਨੇੜੇ ਤੇੜੇ, ਜਿਹੜੇ ਫੂਡ ਬੈਂਕ ਦੀ ਵਰਤੋਂ ਕਰ ਰਹੇ ਆ, ਉਹਨਾਂ ਦੀ ਗਿਣਤੀ ਵੱਧ ਰਹੀ ਆ। ਉਹ ਸਭ ਤੋਂ ਮਾੜੀ ਗੱਲ ਆ। ਹੁਣ ਅੱਗੇ thanks giving ਆ। Thanks giving the food bank ਦੇ ਉੱਤੇ ਬਹੁਤ ਵੱਡਾ ਪ੍ਰੈਸ਼ਰ ਆ ਕਿ ਹਰ ਇੱਕ ਬੰਦਾ ਮਤਲਬ ਚਾਹੁੰਦਾ ਹੈ ਕਿ ਉਹਦੇ ਕੋਲੇ ਫੂਡ ਹੋਵੇ ਸੈਲੀਬ੍ਰੇਟ ਕਰਨ ਦੇ ਲਈ। ਸਟਾਫ ਅਸਲ ਦੇ ਵਿੱਚ ਹੁਣ ਪਲਾਨ ਕਰ ਰਿਹਾ ਆ ਕਿ ਕਿਸੇ ਤਰੀਕੇ ਦੇ ਨਾਲ ਜਿਹੜੀ ਪ੍ਰੋਟੀਨਸ ਨੇ ਜਾਂ ਟਰਕੀ ਆ ਜਾਂ ਜਿਹੜੇ ਵੀ ਪਰਿਵਾਰਾਂ ਨੂੰ ਲੋੜ ਆ, ਉਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਉਹਨਾਂ ਦੀ ਲੋੜ ਪੂਰੀ ਕਰ ਸਕਣ। ਸੋ ਇੱਕ ਵੱਡੀ ਸਮੱਸਿਆ, ਇੱਕ ਪਾਸੇ ਬਹੁਤ ਚੰਗੀ ਗੱਲ ਕਿ ਰਿਕਾਰਡ ਨੰਬਰ ਲੋਕਾਂ ਦੀ ਸਰੀ ਫੂਡ ਬੈਂਕ ਮਦਦ ਕਰ ਰਹੀ ਹੈ, ਪਰ ਦੂਜੇ ਪਾਸੇ ਹੁਣ ਜਦੋਂ ਆਹ ਸਕੂਲ ਖੁੱਲ੍ਹੇ ਆ ਸਤੰਬਰ ਨੂੰ, 3 ਸਤੰਬਰ ਨੂੰ ਸਕੂਲ ਖੁੱਲ੍ਹੇ ਸੀ, ਪਹਿਲਾ ਦਿਨ ਸੀਗਾ, ਇਹ ਫੂਡ ਬੈਂਕ ਉਸ ਵੇਲੇ ਰਿਕਾਰਡ ਲੈਵਲ ਦੇ ਉੱਤੇ ਪਹੁੰਚ ਚੁੱਕੀ ਸੀ ਤੇ ਉਹ ਤੋਂ ਬਾਅਦ ਹੁਣ ਤੱਕ ਦੇਖੋ ਤੁਸੀਂ ਵੀ ਇਹ ਕਿੰਨਾ ਵੱਡਾ ਇਸ ਵੇਲੇ ਜਿਹੜਾ ਫਰਕ ਪੈ ਗਿਆ ਤੇ ਉਹਦਾ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਮਤਲਬ ਲੋਕਾਂ ਦੀ ਹਾਲਤ, ਆਰਥਿਕ ਹਾਲਤ ਇੰਨੀ ਮਾੜੀ ਹੋ ਚੁੱਕੀ ਆ ਕਿ ਉਹਨਾਂ ਕੋਲੋਂ ਖਾਣਾ ਨਹੀਂ ਖਾਧਾ ਜਾ ਰਿਹਾ, ਜਾਂ ਇੱਦਾਂ ਕਹਿ ਲਓ ਖਾਣਾ ਖਾਣ ਦੇ ਲਈ ਪੈਸਾ ਹੈ ਨਹੀਂ। 21,000 ਪਰਿਵਾਰ ਜਿਹੜਾ ਇੱਥੋਂ ਸਰੀ ਦੇ ਵਿੱਚੋਂ ਆਉਂਦਾ, ਇਹ ਕਿਤੇ ਨਾ ਕਿਤੇ ਕੋਈ ਲੋਕ ਜਿਹੜੇ ਆਉਂਦੇ ਆ, ਇਹ ਮਤਲਬ ਇਹੀ ਆ ਕਿ ਆਪ ਖਾਣਾ ਨਹੀਂ ਤਾਂ ਕੌਣ ਜਾਂਦਾ ਫੂਡ ਬੈਂਕ ਦੇ ਉੱਤੇ ਖਾਣ। ਸੋ ਇਹ ਜਿਹੜੀ ਸਮੱਸਿਆ ਉਹਨਾਂ ਨੂੰ ਆ ਰਹੀ ਹੈ, ਜਿਹੜਾ ਦੂਜਾ ਪੱਖ ਆ ਇਸ ਗੱਲ ਦਾ ਕਿ ਲੋਕਾਂ ਦੀ ਹਾਲਤ ਇੰਨੀ ਮਾੜੀ ਹੋ ਚੁੱਕੀ ਆ, ਇਹ ਸੱਚਮੁੱਚ ਬਹੁਤ ਮਾੜੀ ਚੀਜ਼ ਆ। ਇਹਦੇ ਲਈ ਉਹ ਕੋਸ਼ਿਸ਼ ਕਰ ਰਹੇ ਆ। ਹੁਣ ਤਿਉਹਾਰ ਨੇ ਅੱਗੇ, thanks giving ਆ, thanks giving ਦੇ ਉੱਤੇ ਜਿੱਦਾਂ ਇਹਨਾਂ ਨੇ ਕਿਹਾ ਹਰ ਵਿਅਕਤੀ ਚਾਹੁੰਦਾ ਕਿ ਉਹ ਖਾਵੇ। ਸੋ ਜਿਹੜੀ ਫੂਡ ਡੋਨੇਸ਼ਨ ਆ ਉਹ ਵੀ ਵਧੀ ਆ, ਲਗਭਗ 5 ਲੱਖ ਡਾਲਰ ਦੀ ਹੋ ਗਈ ਆ। ਕੈਸ਼ ਡੋਨੇਸ਼ਨ ਡਰੋਪ ਹੋਈ ਆ, ਸੋ ਇਹ ਜਿਹੜੀ ਲੱਖ ਕੁ ਡਾਲਰ ਦੇ ਨੇੜੇ ਆ ਪਿਛਲੇ ਸਾਲ ਦੇ ਮੁਕਾਬਲੇ। ਸੋ ਪੈਸਾ ਉਹ ਕਹਿੰਦੇ ਬਹੁਤ ਜ਼ਰੂਰੀ ਆ, ਕਿਉਂਕਿ ਟਰੱਕਾਂ ਨੂੰ ਪੇ ਕਰਨਾ, ਸਟੋਰੇਜ ਨੂੰ ਪੇ ਕਰਨਾ, ਜਿਹੜੀ ਬਲਕ ਫੂਡ ਪਰਚੇਜ਼ ਕਰਦੇ ਆ ਉਹਨੂੰ ਪੇ ਕਰਨਾ ਉਹਦੇ ਉੱਤੇ। ਹੁਣ ਕਿਉਂਕਿ ਇਸ ਵੇਲੇ ਕੈਨੇਡਾ ਪੋਸਟ ਦੀ ਸਟ੍ਰਾਈਕ ਚੱਲ ਰਹੀ ਆ, ਫੂਡ ਬੈਂਕ ਜਿਹੜਾ ਇਹ ਥੈਂਕਸਗਿਵਿੰਗ ਡੋਨੇਸ਼ਨ ਕੈਂਪੇਨ 4000 ਕਰੀਬ ਜਿਹੜੀ ਹੈਗੇ ਆ ਡੋਨਰਸ ਉਹਨਾਂ ਨੂੰ ਕਰਨਾ, ਪਰ ਪੋਸਟਲ ਸਟ੍ਰਾਈਕ ਕਰਕੇ ਉਹ ਸਾਰਾ ਕੁਝ ਰੁਕ ਗਿਆ। ਸੋ ਜਿਹੜੀ ਮਤਲਬ ਉਹ ਜਦੋਂ ਉਹ ਪੋਸਟ ਕਰਦੇ ਆ ਲੋਕ, ਫਿਰ ਡੋਨੇਟ ਕਰਨ ਦੇ ਲਈ ਉਹਨਾਂ ਨੂੰ ਮੋਟੀਵੇਟ ਕੀਤਾ ਜਾਂਦਾ, ਇਹ ਸਾਰੇ ਕੁਝ ਦੇ ਉੱਤੇ ਅਸਰ ਪੈਂਦਾ ਆ। ਇਹਨਾਂ ਚੈਲੰਜਸ ਦੇ ਬਾਵਜੂਦ ਜਿਹੜੇ ਉਹ ਲੋਕ ਨੇ ਉਹ ਡੋਨੇਟ ਕਰ ਰਹੇ ਆ, ਜਿਹੜੀ ਫੂਡ ਆਈਟਮਸ ਨੇ, ਬੈਟਰ ਫੂਡ ਆਈਟਮਸ ਕਰ ਰਹੇ ਆ। ਕਈ ਵਾਰੀ ਕੀ ਹੁੰਦਾ, ਜਿਹੜੀਆਂ ਸ਼ਾਰਟ ਐਕਸਪਾਇਰੀ ਵਾਲੀਆਂ ਚੀਜ਼ਾਂ ਹੁੰਦੀਆਂ ਨੇ ਜਾਂ ਇੱਦਾਂ ਦੀਆਂ ਕੋਈ ਚੀਜ਼ਾਂ ਹੁੰਦੀਆਂ ਨੇ, ਉਹਨਾਂ ਨੂੰ ਜਿਹੜਾ ਇਹ ਡੋਨੇਟ ਕਰ ਦਿੰਦੇ ਆ। ਪਰ ਇਹਨਾਂ ਨੇ ਹੁਣ ਜਿਹੜਾ ਮਹੱਤਵਪੂਰਨ ਮੁੱਦਾ ਦੱਸਿਆ ਕਿ ਲੋਕ ਚੰਗਾ ਫੂਡ, ਚੰਗੀਆਂ ਫੂਡ ਆਈਟਮਸ ਡੋਨੇਟ ਕਰ ਰਹੇ ਆ, ਜਿਹਦੇ ਨਾਲ ਕੁਦਰਤੀ ਤੌਰ ਦੇ ਉੱਤੇ ਲੋਕਾਂ ਨੂੰ ਜਿਹੜਾ ਫਾਇਦਾ ਆ ਉਹ ਹੋ ਰਿਹਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਇਕੋਨਮੀ ਚੰਗੀ ਹੁੰਦੀ ਆ ਜਾਂ ਲੋਕ ਕੰਮਾਂ ਕਾਰਾਂ ਦੇ ਵਿੱਚ ਠੀਕ ਠਾਕ ਹੁੰਦੇ ਆ, ਤਾਂ ਕੁਦਰਤੀ ਤੌਰ ਤੇ ਸਾਰੀ ਫੂਡ ਬੈਂਕ ਦੇ ਵਿੱਚ ਇਹਦੀ ਵਰਤੋਂ ਕਰਨ ਵਾਲੇ ਲੋਕਾਂ ਦੀ ਗਿਣਤੀ ਜਿਹੜੀ ਘਟੂਗੀ ਤੇ ਲੋਕ ਜਿਹੜੇ ਆ ਆਪਣੇ ਆਪ ਕੋਈ ਨਾ ਕੋਈ ਕੰਮ ਧੰਦਾ ਕਰਕੇ ਜ਼ਰੂਰ ਆਪਣਾ ਖਾਣਾ ਪਾਣੀ ਕਰਨਗੇ। ਅਗਲੀ ਗੱਲਬਾਤ ਦੋਸਤੋ, ਪ੍ਰਧਾਨ ਮੰਤਰੀ ਵੱਲੋਂ ਬਹੁਤ ਜਿਹੜੇ ਘੱਟ ਆਮਦਨ ਵਾਲੇ ਕੈਨੇਡਾ ਵਾਸੀ ਨੇ ਉਹਨਾਂ ਦੇ ਲਈ ਕੁਝ ਐਲਾਨ ਕੀਤੇ ਗਏ ਆ। ਜਿਹੜੀ ਅਨਾਉਂਸਮੈਂਟ ਆ ਇਹ ਪ੍ਰਾਈਮ ਮਿਨਿਸਟਰ ਮਾਰਕ ਕਾਰਨੀ ਨੇ ਕੀਤੀ ਆ, ਨਵੀਂ ਅਫੋਰਡੇਬਿਲਟੀ ਮੈਜਰਸ ਜਿਹੜੇ ਨਾਲ ਲੋ ਇਨਕਮ ਪਰਿਵਾਰਾਂ ਨੂੰ, ਸਟੂਡੈਂਟਸ ਨੂੰ, ਜਿਹੜੇ ਬੱਚੇ ਨੇ ਉਹਨਾਂ ਨੂੰ ਨਵੰਬਰ 4 ਦਾ ਜਿਹੜਾ ਫੈਡਰਲ ਬਜਟ ਆ ਉਹਦੇ ਸੰਬੰਧ ਦੇ ਵਿੱਚ ਕੁਝ ਅਨਾਉਂਸਮੈਂਟਸ ਕੀਤੀਆਂ ਗਈਆਂ। ਇੱਕ ਤਾਂ ਆਟੋਮੈਟਿਕ ਟੈਕਸ ਫਾਈਲਿੰਗ ਦਾ ਪ੍ਰਬੰਧ ਕੀਤਾ ਗਿਆ ਜਿਹੜੇ ਲੋ ਇਨਕਮ ਕੈਨੇਡੀਅਨਸ ਨੇ, 2026 ਤੋਂ ਸ਼ੁਰੂ ਹੋ ਕੇ, ਟੈਕਸ ਈਅਰ ਤੋਂ ਸ਼ੁਰੂ ਹੋ ਕੇ Canada Revenue Agency automatic tax filing ਕਰੂਗੀ ਲਗਭਗ 5.5 ਮਿਲੀਅਨ ਲੋ ਇਨਕਮ ਲੋਕਾਂ ਦਾ। ਮਤਲਬ ਕੀ ਆ ਕਿ ਲੋਕਾਂ ਨੂੰ ਟੈਕਸ ਫਾਰਮ ਆਪਣੇ ਆਪ ਨਹੀਂ ਭਰਨਾ ਪਊਗਾ ਤੇ CRA ਉਹਨਾਂ ਨੂੰ ਆਟੋਮੈਟਿਕਲੀ ਉਹਨਾਂ ਦਾ ਟੈਕਸ ਭਰੂਗੀ। ਜਿਹੜਾ ਆਟੋਮੈਟਿਕ ਟੈਕਸ ਫਾਈਲਿੰਗ ਸਿਸਟਮ ਆ, ਇਹ 2026 ਦੇ ਵਿੱਚ ਸ਼ੁਰੂ ਹੋਣਾ ਤੇ ਪੂਰਾ ਜਿਹੜਾ ਇਹ 2028 ਦੇ ਵਿੱਚ ਪੂਰੀ ਤਰ੍ਹਾਂ ਲਾਗੂ ਹੋ ਜਾਣਾ। ਸੋ ਇਹ ਸਟੈਪ ਬਾਈ ਸਟੈਪ ਐਕਸਪੈਂਡ ਕਰਨਗੇ ਅਗਲੇ ਕੁਝ ਸਾਲਾਂ ਦੇ ਵਿੱਚ। ਇਹ ਚੀਜ਼ ਮੈਟਰ ਕਿਉਂ ਕਰਦੀ ਆ ਜਾਂ ਪ੍ਰਧਾਨ ਮੰਤਰੀ ਨੂੰ ਇਹ ਅਨਾਉਂਸਮੈਂਟ ਕਿਉਂ ਕਰਨੀ ਪਈ ਖਾਸ ਤੌਰ ਦੇ ਉੱਤੇ? ਜਿਹੜੇ ਬਹੁਤ ਸਾਰੇ ਲੋ ਇਨਕਮ ਕੈਨੇਡੀਅਨਸ ਨੇ, ਉਹ ਟੈਕਸ ਫਾਈਲ ਹੀ ਨਹੀਂ ਕਰਦੇ, ਕਿਉਂਕਿ ਉਹਨਾਂ ਨੂੰ ਇਹ ਲੱਗਦਾ ਕਿ ਉਹਨਾਂ ਕੋਲੇ ਤੇ ਪੈਸਾ ਹੀ ਕੋਈ ਨਹੀਂ, ਕਮਾਇਆ ਉਹਨਾਂ ਨੇ ਜਾਂ ਬਹੁਤ ਘੱਟ ਕਮਾਇਆ ਤੇ ਉਹਨਾਂ ਨੂੰ ਕੋਈ ਇੰਨਾ ਪੈਸਾ ਹੈ ਹੀ ਨਹੀਂ ਉਹਨਾਂ ਕੋਲ। ਦੂਜਾ ਇਹ ਆ ਵੀ ਉਹ ਅਫੋਰਡ ਹੀ ਨਹੀਂ ਕਰ ਸਕਦੇ। ਪਰ ਟੈਕਸ ਫਾਈਲ ਕਰਨਾ ਜਿਹੜੇ ਕੁਝ ਬੈਨੀਫਿਟ ਨੇ ਉਹਨਾਂ ਦੇ ਲਈ ਕੁਆਲੀਫਾਈ ਕਰਨ ਦੇ ਲਈ ਜ਼ਰੂਰੀ ਹੈ। ਕੈਨੇਡਾ ਚਾਈਲਡ ਬੈਨੀਫਿਟ ਤੁਹਾਨੂੰ ਤਾਂ ਮਿਲਣਾ ਜੇ ਤੁਸੀਂ ਟੈਕਸ ਫਾਈਲ ਕਰੋਗੇ। GST, HST credits ਜਿਹੜੇ ਆਟੋਮੈਟਿਕਲੀ ਉਹ ਹੋਣਗੇ ਕਿ ਤੁਹਾਨੂੰ ਜਿਹੜਾ ਪੈਸਾ ਮਿਲੇ ਤੇ ਜਿਹੜਾ ਤੁਸੀਂ ਡਿਜ਼ਰਵ ਕਰਦੇ ਆ। ਜਿਹੜਾ ਦੂਜਾ ਇੱਕ ਅਨਾਉਂਸਮੈਂਟ ਇਹ ਕੀਤੀ ਹੈ ਕਿ National School Food Program permanent ਕਰ ਦਿੱਤਾ ਜਾਣਾ। ਨੈਸ਼ਨਲ ਸਕੂਲ ਫੂਡ ਪ੍ਰੋਗਰਾਮ ਜਿਹੜਾ ਲਗਭਗ 4 ਲੱਖ ਬੱਚਿਆਂ ਨੂੰ ਭੋਜਨ ਮੁਹੱਈਆ ਕਰਵਾਉਂਦਾ ਆ, ਉਹਨੂੰ ਪਰਮਾਨੈਂਟ ਕਰ ਦਿੱਤਾ ਜਾਣਾ। ਇਹਨੂੰ ਕੁਝ ਹੋਰ ਕੈਨੇਡਾ ਦੇ ਸਕੂਲਾਂ ਦੇ ਵਿੱਚ ਐਕਸਪੈਂਡ ਕੀਤਾ ਜਾਊਗਾ, ਜਿਹਦੇ ਨਾਲ ਦੂਜੇ ਪ੍ਰੋਵਿੰਸਸ ਨੂੰ ਹੈਲਪ ਹੋਊਗੀ, ਟੈਰੀਟਰੀਜ਼ ਨੂੰ ਹੈਲਪ ਹੋਊਗੀ, ਜਿਹੜੇ ਇੰਡੀਜੀਨੀਅਸ ਪਾਰਟਨਰਸ ਨੇ ਉਹਨਾਂ ਨੂੰ ਹੈਲਪ ਹੋਊਗੀ। ਇਹ ਫੂਡ ਪ੍ਰੋਗਰਾਮ ਮੈਟਰ ਕਿਉਂ ਕਰਦਾ? ਇਹ ਪ੍ਰੋਗਰਾਮ ਉਹਨਾਂ ਬੱਚਿਆਂ ਦੀ ਮਦਦ ਕਰਦਾ ਜਿਹੜੇ ਸਕੂਲ ਬਿਨਾਂ ਖਾਧਿਓਂ ਆ ਜਾਂਦੇ ਜਾਂ ਉਹਨਾਂ ਕੋਲੇ ਖਾਣ ਨੂੰ ਕੁਝ ਹੁੰਦਾ ਨਹੀਂ। ਜਿਹੜੇ ਪਰਿਵਾਰ ਆ, ਅਸਲ ਦੇ ਵਿੱਚ ਉਹਨਾਂ ਕੋਲੋਂ ਡੇਲੀ ਲੰਚ ਅਫੋਰਡ ਨਹੀਂ ਹੁੰਦੇ। ਮਾਰਕ ਕਾਰਨੀ ਨੇ ਇਹ ਵੀ ਕਿਹਾ ਕਿ ਜਿਹੜਾ ਸ਼ਾਰਟ ਟਰਮ ਇੱਕ ਪਾਇਲਟ ਪ੍ਰੋਜੈਕਟ ਹੁੰਦਾ ਸੀ ਪਹਿਲਾਂ, ਇਹ ਹੁਣ ਸ਼ਾਰਟ ਟਰਮ ਪਾਇਲਟ ਪ੍ਰੋਜੈਕਟ ਨਾ ਹੋ ਕੇ ਕੈਨੇਡਾ ਦੇ ਸਕੂਲ ਸੇਫਟੀ ਇਹ ਸਾਰੇ ਸਿਸਟਮ ਦਾ ਇੱਕ ਹਿੱਸਾ ਬਣ ਜਾਊਗਾ। ਦੂਜਾ ਜਿਹੜਾ ਕੈਨੇਡਾ ਸਟਰੋਂਗ ਪਾਸ ਆ, ਉਹਦੀ ਰੀਨਿਊਅਲ ਦੀ ਗੱਲ ਕੀਤੀ ਆ ਸਰਕਾਰ। ਜਿਹੜਾ ਕੈਨੇਡਾ ਸਟਰੋਂਗ ਪਾਸ ਆ, ਇੱਕ ਡਿਸਕਾਊਂਟ ਪ੍ਰੋਗਰਾਮ ਜਿਹੜਾ ਪਰਿਵਾਰਾਂ ਨੂੰ ਪਾਰਕਾਂ ਦੇ ਵਿੱਚ ਜਾਣ, ਮਿਊਜ਼ੀਅਮਸ ਦੇ ਵਿੱਚ ਜਾਣ ਜਾਂ ਹਿਸਟੋਰਿਕ ਸਾਈਟਸ ਦੇ ਉੱਤੇ ਜਾਣ, ਜਿਹਦੀ ਆਮਦਨ ਘੱਟ ਆ ਉਹਨੂੰ ਘੱਟ ਖਰਚੇ ਦੇ ਉੱਤੇ ਲੈ ਕੇ ਜਾਂਦੇ ਸੀ। ਪਿਛਲੀ ਸਮਰ ਦੇ ਵਿੱਚ ਇਹ ਬਹੁਤ ਪਪੂਲਰ ਹੋਇਆ ਸੀ, ਇਸ ਵਾਰੀ ਇਹ ਵਾਪਸ ਲਿਆ ਰਹੇ ਆ। ਤੇ ਇਹ ਕੰਮ ਕਿੱਦਾਂ ਕਰੂਗਾ? ਇਹ ਜਿਹੜਾ ਦਸੰਬਰ 12 ਇਸ ਸਾਲ 2025 ਤੋਂ ਲੈ ਕੇ ਜਨਵਰੀ 15 2026 ਤੱਕ ਜਿਹੜੇ ਆਹ ਰੀਨਿਊ ਕੀਤੇ ਜਾਣਗੇ, ਐਕਟਿਵ ਹੋਣਗੇ। ਫਿਰ ਸਮਰ 2026 ਦੇ ਵਿੱਚ ਮਤਲਬ ਜਿਹੜੇ ਪਰਿਵਾਰ ਆ ਉਹ ਟਰੈਵਲ ਕਰ ਸਕਣ ਅਫੋਰਡੇਬਿਲਟੀ ਇਹਨਾਂ ਹੌਲੀਡੇਜ਼ ਦੇ ਵਿੱਚ ਜਾਂ ਜਿਹੜੀ ਵਕੇਸ਼ਨਸ ਦੇ ਉੱਤੇ। ਇੱਕ ਸਟੂਡੈਂਟ ਟਰੈਵਲ ਡਿਸਕਾਊਂਟ ਇਹਦੇ ਵਿੱਚ ਉਹਨਾਂ ਨੇ ਅਨਾਉਂਸ ਕੀਤਾ। ਸਟੂਡੈਂਟਸ ਜਿਨ੍ਹਾਂ ਦੀ ਉਮਰ 18 ਤੋਂ 24 ਸਾਲ ਦੇ ਵਿੱਚ ਆ, ਜਦੋਂ ਉਹ ਘਰ ਜਾਂਦੇ ਆ ਆਪਣੀਆਂ ਹੌਲੀਡੇਜ਼ ਦੇ ਵਿੱਚ, ਉਹਨਾਂ ਨੂੰ 25% ਡਿਸਕਾਊਂਟ ਵੀਆ ਰੇਲ ਦੀਆਂ ਟਿਕਟਾਂ ਦੇ ਵਿੱਚ ਦਿੱਤਾ ਜਾਊਗਾ ਇਸ ਪ੍ਰੋਗਰਾਮ ਦੇ ਤਹਿਤ, ਤਾਂ ਕਿ ਉਹ ਜਿਹੜੇ ਯੂਥ ਆ ਆਪਣੇ ਘਰਾਂ ਨੂੰ ਜਾਣ ਦੇ ਵਿੱਚ ਉਹਨਾਂ ਨੂੰ ਸੌਖ ਹੋ ਸਕੇ। ਐਸ ਜਿਹੜਾ ਇਹ ਬਜਟ ਦੇ ਵਿੱਚ ਸਾਰੇ ਜਿਹੜੇ ਇਨੀਸ਼ੀਏਟਿਵਸ ਹੈਗੇ ਆ ਇਹਨਾਂ tax filing, school food, travel discount, ਇਹ ਨਵੰਬਰ 4, 2025 ਨੂੰ ਜਿਹੜਾ ਫੈਡਰਲ ਬਜਟ ਆ ਉਹਦਾ ਹਿੱਸਾ ਹੋਣਗੇ। ਮਾਰਕ ਕਾਰਨੀ ਨੇ ਇਹ ਵੀ ਦੱਸਿਆ ਕਿ ਅਸਲ ਦੇ ਵਿੱਚ ਜਿਹੜਾ ਇਹਨੂੰ ਇਹ ਆਪਰੇਸ਼ਨਲ ਸਪੈਂਡਿੰਗ, ਜਿਹੜੀ ਡੇ ਟੂ ਡੇ ਸਪੈਂਡਿੰਗ ਹੁੰਦੀ ਆ, ਉਹਦੇ ਵਿੱਚ ਇਹ ਮੰਨ ਕੇ ਚੱਲਣਗੇ ਤੇ ਹੌਲੀ ਹੌਲੀ ਇਹਨੂੰ ਫਿਰ ਜਿਹੜੇ ਆ ਉਧਰਲੇ ਪਾਸੇ ਜਿਹੜਾ ਲੈ ਲਿਆ ਜਾਊਗਾ ਤੇ ਇਹਦੇ ਨਾਲ ਕੁਦਰਤੀ ਤੌਰ ਦੇ ਉੱਤੇ ਇਹਨਾਂ ਨੂੰ ਲੋਕਾਂ ਨੂੰ ਜਿਹੜੇ ਖਾਸ ਕਰ ਲੋ ਇਨਕਮ ਵਾਲੇ ਨੇ ਉਹਨਾਂ ਨੂੰ ਬਹੁਤ ਵੱਡਾ ਫਾਇਦਾ ਹੋਏਗਾ। ਅਗਲੀ ਗੱਲਬਾਤ ਇੱਕ ਪਿਛਲੇ ਦਿਨਾਂ ਤੋਂ ਲਗਾਤਾਰ ਜਿਹੜੀ ਚਰਚਾ ਹੋ ਰਹੀ ਆ ਅਲਬਰਟਾ ਤੇ BC ਦੇ ਵਿਚਕਾਰ ਪਾਈਪਲਾਈਨ ਦੀ, ਉਹਦੇ ਉੱਤੇ ਜਿਹੜਾ ਹਜੇ ਤੱਕ ਕੋਈ ਫੈਸਲਾ ਨਹੀਂ ਹੋ ਸਕਿਆ ਤੇ ਇਹ ਵਿੱਚ ਵਿਚਾਲੇ ਮਾਮਲਾ ਇਸ ਵੇਲੇ ਜਿਹੜਾ ਰੁਕਿਆ ਪਿਆ ਆ। ਅਲਬਰਟਾ ਦੇ ਵਿੱਚ ਬਹੁਤ ਸਾਰੇ ਉਹਨਾਂ ਦੇ ਫੀਲਡਸ ਦੇ ਵਿੱਚ ਆਇਲ ਆ, ਉੱਥੋਂ ਤੁਸੀਂ ਦੇਖਿਆ ਵੀ ਤੇਲ ਕੱਢਿਆ ਜਾਂਦਾ। ਹੁਣ ਉਹ ਤੇਲ ਉੱਥੋਂ ਬਾਹਰ ਕਿੱਦਾਂ ਭੇਜਿਆ ਜਾਣਾ? ਬਾਹਰ ਭੇਜਣ ਦਾ ਇਹ ਤਰੀਕਾ ਹੈ ਵੀ ਉਹਨਾਂ ਨੂੰ ਪੋਰਟਸ ਦੇ ਉੱਤੇ ਲਿਆਂਦਾ ਜਾਵੇ, ਸਮੁੰਦਰ ਦੇ ਕੰਢੇ ਦੇ ਉੱਤੇ ਕਿਸੇ ਤਰ੍ਹਾਂ ਲਿਆਉਣਾ ਹੈ। ਸਮੁੰਦਰ ਦੇ ਕੰਢੇ ਦੇ ਉੱਤੇ ਲਿਆਉਣ ਦਾ ਤਰੀਕਾ ਪਾਈਪਲਾਈਨ ਆ। ਤੇ ਹੁਣ ਇਹਨੂੰ ਇੱਦਾਂ ਇਹਨਾਂ ਨੇ ਕਿਹਾ ਆ ਕਿ ਜਿਹੜਾ ਅਲਬਰਟਾ ਇਸ ਗੱਲ ਦੇ ਲਈ ਸਹਿਮਤ ਆ, ਹੁਣ ਉਹਦੇ ਵਿੱਚ ਫੈਡਰਲ ਸਰਕਾਰ ਦਾ ਵੀ ਰੋਲ ਆ। ਪ੍ਰਾਈਮ ਮਿਨਿਸਟਰ ਮਾਰਕ ਕਾਰਨੀ ਨੇ ਇਹ ਕਿਹਾ ਆ ਕਿ ਉਹ ਇੱਕ ਨਵੀਂ ਪਾਈਪਲਾਈਨ BC cost ਦੇ ਵਿੱਚ ਬਿਲਡ ਕਰਨਗੇ, ਮਤਲਬ ਰੂਲ ਆਊਟ ਨਹੀਂ ਕੀਤਾ ਉਹਨਾਂ ਨੇ। ਉਹ ਕਹਿੰਦੇ ਸਰਕਾਰ ਸਪੋਰਟ ਕਰਦੀ ਹੈ ਨੇਸ਼ਨ ਬਿਲਡਿੰਗ ਪ੍ਰੋਜੈਕਟਸ ਦੀ, ਕਲੀਨ ਐਨਰਜੀ ਦੀ ਜਿਹੜਾ ਰੀਨਿਊਏਬਲ ਆ ਤੇ ਇਸੇ ਤਰ੍ਹਾਂ ਟ੍ਰੈਡੀਸ਼ਨਲ ਐਨਰਜੀ ਆ ਜਿਵੇਂ ਆਇਲ ਜਾਂ ਗੈਸ ਆ। ਜਿਹੜੇ ਮਾਰਕ ਕਾਰਨੀ ਨੇ ਕਿਹਾ ਕਿ ਮੇਜਰ ਪ੍ਰੋਜੈਕਟ ਜਿਹਦੇ ਨਾਲ ਕੋਈ ਆਰਥਿਕ ਬੈਨੀਫਿਟ ਸਾਨੂੰ ਹੁੰਦਾ ਆ, ਇੰਡੀਜੀਨੀਅਸ ਲੋਕਾਂ ਦੇ ਨਾਲ ਪਾਰਟਨਰਸ਼ਿਪ ਹੁੰਦੀ ਆ ਤੇ ਕੈਨੇਡਾ ਦੇ ਕਲਾਈਮੇਟ ਗੋਲ ਦੇ ਨਾਲ ਮੇਲ ਖਾਂਦਾ, ਅਸੀਂ ਕਰਾਂਗੇ। ਅਲਬਰਟਾ ਤੇ BC ਦੋਵੇਂ ਇੱਕ ਦੂਜੇ ਦੇ ਨਾਲ ਅਸਹਿਮਤ ਨੇ। ਅਲਬਰਟਾ ਦੇ ਪ੍ਰੀਮੀਅਰ ਡੇਨੀਅਲ ਸਮਿਥ, ਉਹ ਕਹਿੰਦੇ ਵੀ ਪਾਈਪਲਾਈਨ ਅਲਬਰਟਾ ਤੋਂ BC ਨੂੰ ਆਉਣੀ ਚਾਹੀਦੀ ਆ ਤੇ ਜਿਹੜਾ 14 ਮਿਲੀਅਨ ਡਾਲਰ ਇਹਨਾਂ ਨੇ ਅਰਲੀ ਪਲੈਨਿੰਗ ਦੇ ਲਈ ਰੱਖ ਦਿੱਤੇ ਆ। BC ਦੇ ਪ੍ਰੀਮੀਅਰ ਡੇਵਿਡ ਈਬੀ ਕਹਿੰਦੇ ਆ ਵੀ ਇਹ ਪ੍ਰੋਜੈਕਟ ਅਸਲ ਦੇ ਵਿੱਚ ਹੋ ਹੀ ਨਹੀਂ ਸਕਦਾ, ਇਹ ਤੇ ਬਹੁਤ ਅਲਾਰਮਿੰਗ ਆ, ਇਹ ਤੇ ਹੈ ਹੀ ਬੜਾ ਮਾੜਾ। ਹੁਣ ਇਸ ਗੱਲ ਦੇ ਨਾਲ ਰਾਜਨੀਤਿਕ ਤਣਾਅ ਦੋਵਾਂ ਦੇ ਵਿੱਚ ਜਿਹੜਾ ਬਣ ਗਿਆ ਆ। ਡੈਨੀਅਲ ਸਮਿਥ ਨੇ ਤੇ ਫਾਇਰ ਬੈਕ ਕੀਤਾ ਕਿ ਇਹ ਵੀ ਜਿਹੜਾ ਵਿਰੋਧ ਆ ਜਿਹੜਾ ਇਹ ਅਨ ਕੈਨੇਡੀਅਨ ਆ, ਇਹ ਕੈਨੇਡੀਅਨ ਨਹੀਂ ਆ। ਦੂਜਾ ਅਨਕਨਸਟੀਟਿਊਸ਼ਨਲ ਆ, ਮਤਲਬ ਇਹ ਗੈਰ ਸੰਵਿਧਾਨਿਕ ਆ। ਸੋ ਹੁਣ ਇੱਕ ਦੋਵਾਂ ਦੇ ਵਿੱਚ ਲੜਾਈ ਹੈ ਇਸ ਵੇਲੇ, ਅਲਬਰਟਾ ਦੇ ਵਿੱਚ ਜਿਹੜੇ ਆਇਲ ਪ੍ਰੋਡਿਊਸਰ ਆ ਤੇ BC ਜਿਹਦੇ ਕੋਲੇ ਸਮੁੰਦਰ ਦਾ ਕੰਢਾ ਆ ਤੇ ਜਿਹਨਾਂ ਕੋਲੇ ਕੋਸਟਲ ਐਕਸੈਸ ਆ, ਇਹਨਾਂ ਦੇ ਵਿੱਚ ਲੜਾਈ ਹਜੇ ਤੱਕ ਚੱਲ ਰਹੀ ਹੈ, ਫੈਸਲਾ ਕੋਈ ਨਹੀਂ ਹੋਇਆ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।